ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ ਚੈਨਲ ਪੰਜਾਬ ਹਰਿਆਣਾ ਟਰੈਕਟਰ ਉੱਪਰ। ਅੱਜ ਆਪਾਂ ਤੁਹਾਡੇ ਲੈ ਕੇ ਆਏ ਹਾਂ ਸਵਰਾਜ ਅੱਠ ਸੌ ਪਚਵੰਜਾ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਜੀ। ਹਾਂਜੀ ਦੋਸਤੋ, ਗੱਲ ਕਰਦੇ ਟਰੈਕਟਰ ਬਾਰੇ। Swaraj ਅੱਠ ਸੌ ਪਚਵੰਜਾ ਦੋ ਹਜ਼ਾਰ ਗਿਆਰਾਂ ਮਾਡਲ ਟਰੈਕਟਰ ਹੈ ਜੀ। ਬਹੁਤ ਹੀ ਸਾਫ਼ ਸੁਥਰਾ ਟਰੈਕਟਰ ਹੈ, ਕਿਤੋਂ ਰੰਗ ਪੇਂਟ ਨਹੀਂ ਹੋਇਆ, ਆਲ ਓਰੀਜਨਲ ਟਰੈਕਟਰ ਹੈ। ਹਰਿਆਣਾ ਨੰਬਰ ਟਰੈਕਟਰ ਹੈ ਜੀ। ਐਨ ਓ ਸੀ ਮਾਲਕ ਵੀਰ ਕਢਵਾ ਕੇ ਦੇਣਗੇ। ਹਾਲਤ ਦੇਖ ਸਕਦੇ ਹੋ ਟਰੈਕਟਰ ਦੀ ਤੁਸੀਂ। ਤਿੰਨ star reverse P T O double clutch tractor ਹੈ ਜੀ। A B S brake system ਦੇ ਨਾਲ ਟਰੈਕਟਰ ਹੈ ਜੀ। ਰਿੰਬ ਦੇਖ ਸਕਦੇ ਹੋ ਪਿਛਲੇ, ਟਾਇਰ ਦੇਖ ਸਕਦੇ ਹੋ, ਮਗਰਾਟ ਦੇਖ ਲਓ ਜੀ ਪਿਛਲੇ। ਬਹੁਤ ਹੀ ਸਾਫ਼ ਸੁਥਰੀ ਹਾਲਤ ਦੇ ਵਿੱਚ ਸਾਰਾ ਟਰੈਕਟਰ ਹੈ। ਹੁੱਕ, ਟੌਪ ਲਿੰਕ, ਡਰਾਈਵਰ ਸਾਰਾ ਕੁਝ ਨਾਲ ਹੈ ਜੀ। ਪਿਛਲੇ ਟਾਇਰਾਂ ਦੀ ਕੰਡੀਸ਼ਨ ਚਾਲੀ ਤੋਂ ਪੰਤਾਲੀ ਪੈਸੇ ਹੈ ਜੀ। ਗੁੱਡੀਅਰ ਕੰਪਨੀ ਦੇ ਟਾਇਰ ਹੈ। ਹਾਲਤ ਤੁਸੀਂ ਦੇਖ ਹੀ ਰਹੇ ਹੋ ਟਰੈਕਟਰ ਦੀ। ਅਗਲੇ ਟਾਇਰਾਂ ਦੀ ਕੰਡੀਸ਼ਨ ਸੱਤਰ ਤੋਂ ਅੱਸੀ ਪੈਸੇ ਹੈ ਜੀ। ਅਗਲੇ ਟਾਇਰ ਵੀ ਗੁੱਡੀਅਰ ਕੰਪਨੀ ਦੇ ਨੇ। ਤਲਵੰਡੀ ਸਾਬੋ ਏਰੀਆ ਮਾਲਕ ਵੀਰ ਦਾ, ਡਿਸਟ੍ਰਿਕਟ ਬਠਿੰਡਾ, ਪਿੰਡ ਮੈਨੂਆਣਾ ਜੀ। ਮਾਲਕ ਵੀਰ ਦਾ ਨੰਬਰ ਨੋਟ ਕਰ ਲਓ ਜੀ, ਛਿਹੱਤਰ ਨੌ ਸੌ ਉਣਹੱਤਰ ਛਿਆਸੀ ਛੇ ਸੌ ਤਿੰਨ। ਗੱਲ ਕਰੀਏ ਡਿਮਾਂਡ ਦੀ, ਤਿੰਨ ਲੱਖ ਵੀਹ ਹਜ਼ਾਰ ਰੁਪਏ ਮਾਲਕ ਵੀਰ ਡਿਮਾਂਡ ਕਰਦੇ ਨੇ ਜੀ। ਜਿਸ ਕਿਸੇ ਨੇ ਵੀ ਟਰੈਕਟਰ ਖਰੀਦਣਾ ਹੋਵੇ, ਚਲਾ ਕੇ, ਵਾਹ ਕੇ, ਟੈਸਟ ਡਰਾਈਵ ਲੈ ਕੇ ਟਰੈਕਟਰ ਖਰੀਦ ਸਕਦੇ ਹੋ ਜੀ। ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।